ਕਾਡਾ ਆਪਦਾ ਪਰਿਵਾਰ ਹੈ ਔਰ ਇਹਦੀ ਜਿਹੜੀ ਜਿਹੜਾ ਘਾਟਾ ਪੂਰਾ ਨਹੀਂ ਹੋ ਸਕਦਾ ਪਰਮਾਤਮਾ ਅਗੇ ਅਰਦਾਸ ਕਰਦੇ ਆਂ ਵੀ ਇਹ ਮਿਛੜੀ ਰੂਹ ਨੂੰ ਆਪਣੇ ਕਿਰਨਾਂ ਚ ਨਿਵਾਸ ਬਖਸ਼ਣ ਤੇ ਸਾਡੇ ਭਰਾ ਨੂੰ ਬਲਵਿੰਦਰ ਨੂੰ ਪਰਿਵਾਰ ਨੂੰ ਭੈਣ ਜੀ ਨੂੰ ਤੇ ਮਾਤਾ ਨੂੰ ਉਹਦੇ ਭਾਈ ਨੂੰ ਸਾਰਿਆਂ ਨੂੰ ਬਾਣਾ ਮੰਨ ਦਾ ਬਲ ਬਖਸ਼ੇ ਜੀ ਇਹ ਤਾਂ ਤਰਜਾ ਦੇਣ ਲਈ ਪਰਿਵਾਰ ਕਰ ਰਿਹਾ ਹੈ ਦੇਖੋ ਇਹ ਸਰਕਾਰ ਦਾ ਕੁਝ ਤੇ ਦਸਤਾਵੇਜ਼ ਦਾ ਮੂਮੈਂਟ ਵੇਰਿਸ ਹੀ ਕੁਝ ਤਾਂ ਕਿਹਾ ਗੋਮਨ ਮਿਲਟਰੀ ਜੇ ਆ ਸਰਕਾਰ ਨੇ ਉਹ 12 ਵਿਦਾਰ ਸੋਲਜਰਸ ਦੇਸ਼ ਦੇ ਵਿੱਚ ਸਭ ਤੋਂ ਵੱਧ ਜੇ ਸ਼ਹੀਦਾਂ ਦਾ ਸਨਮਾਨ ਕੀਤਾ ਫੌਜੀਆ ਦਾ ਸਨਮਾਨ ਕੀਤਾ ਪੰਜਾਬ ਸਰਕਾਰ ਨੇ ਕੀਤਾ ਅਸੀਂ ਆ ਵੀ ਕਮਿਟਮੈਂਟ ਤੇ ਖੜੇ ਹਾਂ ਸਮਾਜਿਕ ਤੌਰ ਤੇ ਵੀ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਆ ਅਸੀਂ ਤਾਂ ਹਰ ਤਰੀਕੇ ਨਾਲ ਜੁੜੇ ਹੋਏ ਆ ਉਹ ਤਾਂ ਸਾਡੇ ਪਾਰਟੀ ਦਾ ਵਲੰਟੀਅਰ ਵੀ ਆ ਬੱਚੇ ਨੇ ਵੀ ਸਾਡੇ ਨਾਲ ਕੰਮ ਕੀਤਾ ਸੋ ਸਾਡਾ ਤਾਂ ਫਰਜ਼ ਆ ਵੈਸੇ ਵੀ ਅਸੀਂ ਨਾਲ ਇਸ ਪੰਜਾਬ ਸਰਕਾਰ ਆਪਣੇ ਬੇਸ ਤੇ ਨਹੀਂ ਕਰ ਸਕਦਾ ਕੁਝ ਦੇਖੋ ਇਹ ਜਿਹੜੇ ਫੌਜੀ ਹੁੰਦੇ ਨਾ ਜੀ ਉਹ ਆਰਮੀ ਦੇ ਹੁੰਦੇ ਤੁਸੀਂ ਆਰਮੀ ਦੀ ਜਦੋਂ ਕੋ ਕਮਿਊਨੀਕੇਸ਼ਨ ਆਉਂਦੀ ਉਸ ਤੋਂ ਬਾਅਦ ਇਨੀਸ਼ੀਏਟ ਕਰ ਸਕਦੀ ਹੈ ਸਰਕਾਰ ਉਸ ਤੋਂ ਪਹਿਲਾਂ ਕੁਝ ਕੋਈ ਸਵਾਲ ਉਠਾਇਆ ਜਾ ਸਕਦੇ ਆ ਅਗਨੀਵੀਰ ਤਾਂ ਇਹ ਦੇਸ਼ ਦਾ ਸਭ ਤੋਂ ਵੱਧ ਅਹਿਤ ਕਰਨ ਵਾਲੀ ਦੇਸ਼ ਦੀ ਸਿਕਿਉਰਿਟੀ ਨਾਲ ਖੇਲਵਾੜ ਕਰਨ ਵਾਲੀ ਜਿਹੜੀ ਇਹ ਯੋਜਨਾ ਹੈ ਇਹਨੂੰ ਸਕ੍ਰੈਪ ਕਰਨਾ ਚਾਹੀਦਾ ਹੈ ਬਹੁਤ ਮੰਦਭਾਗੀ ਘਟਨਾ ਔਰ 20 ਸਾਲ ਦਾ ਨੌਜਵਾਨ ਜਿਹਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਪਰਿਵਾਰ ਜਿਹੜਾ ਹੈ ਉਹ ਪਹਿਲਾਂ ਤੋਂ ਜਿਹੜਾ ਪਾਰਟੀ ਨਾਲ ਜੁੜਿਆ ਹੋਇਆ ਔਰ ਜਿਸਨੇ ਘਟਨਾ ਵਾਪਰੀ ਉਸਦੇ ਵੀ ਤੇ ਸ਼ਾਮ ਨੂੰ ਮੈਨੂੰ ਪਤਾ ਲੱਗਾ ਤਾਂ 8:30 ਵਜੇ ਉੱਧੇ ਵੀ ਪਹੁੰਚੇ ਪਰਿਵਾਰ ਦੇ ਨਾਲ ਔਰ ਜਦੋਂ ਭੈਣ ਜੀ ਨੂੰ ਪ੍ਰੋਬਲਮ ਆਈ ਪਰ ਅਸੀਂ ਹਸਪਤਾਲ ਜਾ ਕੇ ਉਹਨਾਂ ਦਾ ਲਾਸ਼ ਲਿਆ ਤਾਂ ਇਹ ਹਲਕਾ ਵੈਸੇ ਕੋਟਪੂਰਾ ਪਰ ਫਿਰ ਵੀ ਆਪਦੇ ਪਰਿਵਾਰ ਆ ਔਰ ਜਿਹੜੇ ਨੌਜਵਾਨ ਸਾਡੇ ਦੇਸ਼ ਲਈ ਲੜਦੇ ਆ ਉਹ ਸਾਰਿਆਂ ਦੇ ਸਾਂਝੇ ਹੁੰਦੇ ਆ ਹੱਤਾਂ ਜਾਂ ਹਲਕਿਆਂ ਦੇ ਵਿੱਚ ਨਹੀਂ ਬੱਤੇ ਸੋ ਬਹੁਤ ਦੁਖਦਾਈ ਗੱਲ ਹੈ ਪਰ ਬਹੁਤ ਜਿਹੜਾ ਉਹ ਅਸਹਿ ਸਤਮਾ ਹੈ ਪਰਵਾਹ ਦੇ ਲਈ ਜਾਂ ਇਲਾਕੇ ਸੇਖਾ ਜੀ ਦਾ ਇੱਕ ਸਵਾਲ ਖੜੀ ਕਰ ਰਿਹਾ ਪਰਿਵਾਰ ਵੀ ਕੋਈ ਵੀ ਤਰ੍ਹਾਂ ਵੀ ਕਿ ਨਾਲ ਸੈਂਟਰ ਸਰਕਾਰ ਨੇ ਇਹਨਾਂ ਦੀ ਕੋਈਆਂ ਨਾਲ ਜਾਨ ਨਹੀਂ ਜੋ ਕੋ ਐਂਡ ਦੇ ਸੈਂਟਰ ਗਵਰਨਮੈਂਟ ਦੇ ਅਨਸਾਰ ਹੀ ਪੰਜਾਬ ਅਸੀਂ ਜਿਹੜਾ ਜੋ ਕੁਝ ਅਸੀਂ ਕਰਨਾ ਉਹ ਕਰਨਾ ਪਰ ਕੁਝ ਕਿਤੇ ਜਿਹੜੇ ਡਾਕੂਮੈਂਟਸ ਜਿਹੜੇ ਹੁੰਦੇ ਆ ਉਹ ਸੈਂਟਰ ਸਾਨੂੰ ਭੇਜੂਗੀ ਕਿ ਕਿ ਅਸੀਂ ਕੋਈ ਸਮੱਸਿਆ ਨਹੀਂ ਹੈ ਸਰਕਾਰ ਵੱਲੋਂ ਜੋ ਸਰਕਾਰ ਦੀ ਪਾਲਿਸੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਸਰਕਾਰ ਦੀ ਜਿਹੜੀ ਪਾਲਿਸੀ ਹੈ ਤਾਂ ਪਾਲਿਸੀਆਂ ਜੋ ਵੀ ਸਾਡੀ ਸਰਕਾਰ ਦੀਆਂ ਉਹ ਅਸੀਂ ਕਰਾਂਗੇ ਪਰ ਜਿਹੜੀ ਕਿਤੇ ਕੋਈ ਕਮੀ ਹੈ ਇਹ ਡਾਕੂਮੈਂਟਸ ਦੀ ਉਹ ਪੂਰੀ ਕਰਾਂਗੇ ਅਗਨੀ ਵੀਰ ਦੀ ਫੌਜ ਕੰਡ ਨੂੰ ਦੇਖਦੇ ਹਾਂ ਕਿ ਉਹ ਲਗਾਤਾਰ ਭਰਤੀ ਹਜੇ ਵੀ ਜਾਰੀ ਹੈ ਉਸ ਤੇ ਵੀ ਸਵਾਲ ਖੜੇ ਹੋ ਰਹੇ ਹੈ ਕਿ ਅਗਨੀ ਵੀਰ ਦੇ ਕਹਿ ਰਹੇ ਕਿ ਜਿੰਨੇ ਅਗਨੀ ਵੀਰ ਦੇ ਵਿੱਚ ਭਰਤੀ ਕੀਤੇ ਹੈ ਸਿਰਫ 4 ਸਾਲ ਦੀ ਉਹਨਾਂ ਦੀ ਜੋਬ ਹੈ ਔਰ ਕੋਈ ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਦਾ ਕੋਈ ਉਹਨਾਂ ਨੂੰ ਸਹਾਰੀ ਜਿਹੜਾ ਜੋ ਵੀ ਪ੍ਰੋਸੈਸ ਹੈ ਉਹਨੇ ਸਮਝ ਨਹੀਂ ਆਇਆ ਜੇਖੋ ਜਦੋਂ ਦਾ ਇਹ ਭਾਜਪਾ ਨੇ ਅਗਨੀ ਵੀਰ ਭਰਤੀ ਕਰਨ ਦਾ ਫੈਸਲਾ ਕੀਤਾ ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਹੈ ਪਰ ਅਸਲ ਦੇ ਵਿੱਚ ਉਹਦੀ ਮਾਨਸਿਕਤਾ ਭਾਜਪਾ ਹੈ ਤਾਂ ਉਦੋਂ ਤੋਂ ਵੀ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਰੈਗੂਲਰ ਅਸੀਂ ਨੌਜਵਾਨ ਫੌਜ ਚ ਭਰਤੀ ਕਰਦੇ ਸੀ ਤਜਰਬਾ ਵੀ ਚਾਹੀਦਾ ਚੰਗਾ ਦੇ ਵਿੱਚ ਲੜਨ ਵਾਸਤੇ ਤੇ ਸਾਨੂੰ ਉਹਦੇ ਆਸਤੇ ਜਿਹੜੇ ਅੱਗੇ ਬਹੁਤ ਕੁਝ ਚਾਹੀਦਾ ਇੱਥੇ 4 ਸਾਲ ਬਾਅਦ ਸਾਡੇ ਕੋਲ ਜੰਗ ਲੱਗ ਜਾਂਦੀ ਹੈ ਤਾਂ ਫਿਰ ਸਾਡੇ ਕੋਲੇ ਕੀ ਰਹੂਗਾ ਸੁੱਤੀਆਂ ਬੇਕਾਰ ਫੌਜੀ ਦੀ ਬਸੰਤ ਸੋ। ਸੋ ਇਸ ਵਾਸਤੇ ਅਸੀਂ ਉੱਥੋਂ ਲੜਾਈ ਕਰ ਰਹੇ ਹਾਂ ਔਰ ਹੁਣ ਵੀ ਸਾਡੀ ਇਹ ਜੰਗ ਚੱਜੀ ਹੈ ਰਾਜ ਸਭਾ ਦੇ ਵਿੱਚ ਲੋਕ ਸਭਾ ਦੇ ਵਿੱਚ ਸਾਡੇ ਜਿਹੜੇ ਐਪੀ ਸਾਹਿਬਾਨ ਉਹ ਇੱਥੇ ਆਵਾਜ਼ ਚੁੱਕ ਰਹੇ ਤੋ ਜਿੱਥੇ ਸਾਡੀ ਲੋਡ ਹੋਗੀ ਚਾਹ ਪੰਜਾਬ ਦੇ ਵਿੱਚ ਚਾਹ ਜਿੱਥੇ ਵਿੱਚ ਉਥੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਡੇ ਇਹਨਾਂ ਅਗਲੇ ਵੀਰਾਂ ਦੇ ਹੱਕ ਵਿੱਚ ਤੇ ਫੌਜ ਦੇ ਹੱਕ ਵਿੱਚ ਖੜੀ ਹੋ। ਕਿ ਅਗਲੇ ਵੀਰਾਂ ਦੇ ਬਿਲਕੁਲ ਖਿਲਾਫ ਨੂੰ ਦੰਦਿਆ ਕਰਦੇ ਹੋ ਜਿਸ ਨੂੰ ਬਰਛਾ ਮਾਰਨੀ ਚਾਹੀਦੀ ਹੈ। ਦੇਖੋ ਜਿਹੜੀ ਚੀਜ਼ ਹੈ ਗਲਤ ਹੈ। ਤੁਸੀਂ ਉਹਨਾਂ ਨੌਜਵਾਨਾਂ ਨੂੰ ਦੀ ਜਿਹੜੀ ਹੈ ਨਾ ਤਾਂ ਪੜਨ ਜੋਗਾ ਰਹਿੰਦਾ ਜਿਹੜਾ ਬੰਦਾ 20 ਸਾਲ ਦਾ 18 ਸਾਲ ਦਾ ਪੜ੍ਹਤੀ ਹੋ ਗਿਆ ਤੇ 4 ਸਾਲ ਉਹਦੇ ਅਹੀਂ ਨਿਕਲ ਗਏ ਤਾਂ ਉਹ ਓਕੇ ਪੜਨ ਜੋਗਾ ਵੀ ਨਹੀਂ ਤਾਂ ਤੁਸੀਂ ਉਹਨਾਂ ਨੂੰ ਰੈਗੂਲਰ ਪੜ੍ਹਤੀ ਕਰੋ ਇਹ ਪ੍ਰੋਸੈਸ ਸੀ ਗੱਲ ਤਾਂ ਜੀ ਸਾਡੇ ਨੌਜਵਾਨਾਂ ਦਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਹੈ